ਪੇਸ਼ ਹੈ ਜੋਗਿੰਦਰ ਸਿੰਘ ਨਿਰਾਲਾ ਦੀ ਕਹਾਣੀ ਸ਼ੁਤਰਮੁਰਗ। ਮੈਂ ਉਸ ਨੂੰ ਬਾਹਰੋਂ ਸ਼ੀਸ਼ੇ ਵਿੱਚ ਹੀ ਡਰਾਇੰਗ ਰੂਮ ਵਿੱਚ ਬੈਠਿਆਂ ਦੇਖ ਲਿਆ ਸੀ। ਉਹ ਸੀ ਮੇਰਾ ਨਿੱਕਾ ਵੀਰ ਬਲਬੀਰ। ਉਸ ਨੂੰ ਪਿੰਡੋਂ ਆਏ ਨੂੰ ਸ਼ਾਇਦ ਕਾਫੀ ਦੇਰ ਹੋ ਗਈ ਸੀ। ਉਹ ਇੱਕ ਉਤਸੁਕਤਾ ਜਿਹੀ ਨਾਲ ਦਰਵਾਜ਼ੇ ਵੱਲ ਦੇਖ ਰਿਹਾ ਸੀ। ਮੇਰਾ ਦਿਲ ਤਾਂ ਕੀਤਾ ਕਿ ਭੱਜ ਕੇ ਜਾ ਕੇ ਉਸ ਨੂੰ ਆਪਣੀ ਗਲਵੱਕੜੀ ਅੰਦਰ ਘੁੱਟ ਲਵਾਂ, ਪਿੰਡ ਦਾ ਹਾਲ ਚਾਲ ਪੁੱਛਾਂ, ਬਾਪੂ ਦਾ, ਬੇਬੇ ਦਾ, ਪ੍ਰੀਤੋ ਦਾ ਅਤੇ ਨਸੀਬੋ ਦਾ। ਪਰ ਇਹਨਾਂ ਸਾਰਿਆਂ ਦਾ ਖਿਆਲ ਆਉਂਦਿਆਂ ਹੀ ਜਿਵੇਂ ਮੈਂ ਆਪਣੇ ਆਪ ਵਿੱਚ ਆ ਗਿਆ ਹੋਵਾਂ। ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜੇ ਮੈਂ ਬਹੁਤੀ ਗਰਮਜੋਸ਼ੀ ਵਿਖਾਈ ਤਾਂ ਉਸਨੇ ਜ਼ਰੂਰ ਕੋਈ ਸਵਾਲ ਪਾ ਦੇਣਾ ਹੈ। ਪਿਛਲੀ ਵਾਰ ਜਦੋਂ ਆਇਆ ਸੀ ਤਾਂ ਮੈਂ ਉਹਨੂੰ ਬੜੇ ਇਤਫਾਕ ਨਾਲ ਮਿਲਿਆ ਸਾਂ। ਉਸ ਵੇਲੇ ਮੈਂ ਸੋਚਿਆ ਸੀ ਕਿ ਕੀ ਹੋਇਆ ਜੇ ਮੈਂ ਪੜ੍ਹ ਲਿਖ ਕੇ ਅਫਸਰ ਬਣ ਗਿਆ ਹਾਂ, ਚੰਗੀ ਪੋਜੀਸ਼ਨ ਉੱਪਰ ਪਹੁੰਚ ਗਿਆ ਹਾਂ, ਆਖਰ ਉਹ ਮੇਰਾ ਭਰਾ ਹੀ ਹੈ। ਜੇ ਬਾਪੂ ਉਸ ਨੂੰ ਪੜ੍ਹਾਉਣੋਂ ਨਾ ਹਟਾਉਂਦਾ ਤੇ ਮੈਨੂੰ ਹਟਾ ਲੈਂਦਾ ਤਾਂ ਜੋ ਪੋਜੀਸ਼ਨ ਅੱਜ ਮੇਰੀ ਹੈ ਉਹ ਉਸ ਦੀ ਹੋਣੀ ਸੀ ਅਤੇ ਸ਼ਾਇਦ ਉਸ ਦੀ ਥਾਂ ਉੱਪਰ ਮੈਂ ਬੇਬੇ ਬਾਪੂ ਕੋਲ ਹੁੰਦਾ। ਨਾਲੇ ਬਲਬੀਰ ਦਾ ਤਾਂ ਮੈਂ ਉਂਝ ਹੀ ਦੇਣਦਾਰ ਹਾਂ। ਉਸ ਨੇ ਕੇਵਲ ਬੇਬੇ ਬਾਪੂ ਨੂੰ ਹੀ ਨਹੀਂ ਸੰਭਾਲਿਆ, ਸਗੋਂ ਪ੍ਰੀਤੋ ਤੇ ਨਸੀਬੋ ਨੂੰ ਵੀ ਕੋਈ ਤੋਟ ਨਹੀਂ ਸੀ ਆਉਣ ਦਿੱਤੀ। ਇਹ ਠੀਕ ਹੈ ਕਿ ਘਰ ਦੇ ਖਰਚ ਪੱਠੇ ਲਈ ਮੈਂ ਬਰਾਬਰ ਪੈਸੇ ਭੇਜਦਾ ਰਿਹਾ, ਪਰ ਘਰ ਕੇਵਲ ਪੈਸਿਆਂ ਨਾਲ ਹੀ ਤਾਂ ਨਹੀਂ ਚੱਲਦੇ, ਹੋਰ ਬੜਾ ਕੁਛ ਹੁੰਦਾ। ਉਹਦੇ ਅਹਿਸਾਸ ਕਰਕੇ ਹੀ ਮੈਂ ਉਸ ਨੂੰ ਉੱਡ ਕੇ ਮਿਲਿਆ ਸੀ। ਪਰ ਰਸਮੀ ਗੱਲਬਾਤ ਤੋਂ ਬਾਅਦ ਜਦੋਂ ਉਸਨੇ ਇੱਕ ਹਜ਼ਾਰ ਰੁਪਏ ਦਾ ਸਵਾਲ ਪਾਇਆ ਤਾਂ ਮੈਨੂੰ ਜਾਪਿਆ ਜਿਵੇਂ ਉਸਨੇ ਮੇਰੀ ਭਾਵੁਕਤਾ ਦਾ ਨਜਾਇਜ਼ ਫਾਇਦਾ ਉਠਾਉਣ ਦਾ ਯਤਨ ਕੀਤਾ ਹੈ। ਉਸ ਵੇਲੇ ਤਾਂ ਮੈਂ ਇੱਕ ਹਜ਼ਾਰ ਰੁਪਇਆ ਦੇ ਦਿੱਤਾ ਸੀ, ਪਰ ਅਗਾਂਹ ਲਈ ਪੱਕਾ ਫੈਸਲਾ ਕਰ ਲਿਆ ਸੀ ਕਿ ਜਦੋਂ ਫੇਰ ਆਵੇਗਾ ਤਾਂ ਉਹ ਗਰਮਜੋਸ਼ੀ ਨਹੀਂ ਵਿਖਾਵਾਂਗਾ। ਸ਼ਾਇਦ ਅੱਜ ਵੀ ਬਲਵੀਰ ਇਸੇ ਗਰਜ਼ ਲਈ ਹੀ ਆਇਆ ਹੋਵੇਗਾ। ਇਸ ਲਈ ਦਰਵਾਜ਼ੇ ਤੱਕ ਪਹੁੰਚਦਿਆਂ ਮੈਂ ਆਪਣੀ ਗਰਦਨ ਥੋੜ੍ਹੀ ਜਿਹੀ ਅਕੜਾ ਲੈਂਦਾ। ਮੈਨੂੰ ਦਰਵਾਜ਼ੇ ਵੱਲ ਵੇਖਦਿਆਂ ਬਲਵੀਰ ਇੱਕ ਫੁਰਤੀ ਜਿਹੀ ਨਾਲ ਉੱਠਦਾ ਹੈ ਤੇ ਮੇਰੇ ਬਿਲਕੁਲ ਨੇੜੇ ਆ ਕੇ ਰੁਕ ਜਾਂਦਾ ਹੈ। ਉਹ ਮੇਰੇ ਕੋਲ ਇੰਨੀ ਤੇਜ਼ੀ ਨਾਲ ਇਸ ਲਈ ਪਹੁੰਚਿਆ ਸੀ ਕਿ ਜਦੋਂ ਮੇਰੇ ਕੋਲ ਪਹੁੰਚੇਗਾ ਤਾਂ ਮੈਂ ਉਸ ਨੂੰ ਜੱਫੀ ਪਾ ਲਵਾਂਗਾ, ਪਰੰਤੂ ਜਦੋਂ ਮੇਰੇ ਨੇੜੇ ਪਹੁੰਚਿਆ ਤਾਂ ਸ਼ਾਇਦ ਉਸ ਨੂੰ ਮੇਰੇ ਵਤੀਰੇ ਦਾ ਅਹਿਸਾਸ ਹੋਇਆ। ਤੁਸੀਂ ਬੈਠੋ, ਮੈਂ ਹੁਣੇ ਕੱਪੜੇ ਬਦਲ ਕੇ ਆਇਆ। ਮੈਂ ਮੁਸ਼ਕਲ ਨਾਲ ਇੰਨਾ ਹੀ ਕਹਿ ਸਕਿਆ। ਉਹ ਨਿੰਮੋ ਝੀਣਾ ਜਿਹਾ ਹੋ ਕੇ ਮੁੜ ਸੋਫੇ ਉੱਪਰ ਜਾ ਬੈਠਦਾ। ਮੇਰੇ ਅਤੇ ਉਸ ਦੇ ਵਿਚਕਾਰ ਜਿਵੇਂ ਇੱਕ ਬੋਤਲ ਜਿਹਾ ਵਾਤਾਵਰਣ ਬਣ ਗਿਆ ਹੋਵੇ। ਮੈਂ ਇੰਜ ਮਹਿਸੂਸ ਕਰਦਾ ਹਾਂ ਅਤੇ ਆਪਣੇ ਨੌਕਰ ਨੂੰ "ਬਹਾਦਰ, ਇੱਕ ਕੱਪ ਚਾਹ ਦਾ ਲਿਆਓ" ਦੀ ਉੱਚੀ ਆਵਾਜ਼ ਲਗਾਉਂਦਿਆਂ ਬੈੱਡਰੂਮ ਵੱਲ ਨਿਕਲ ਜਾਂਦਾ। ਬੂਟਾਂ ਦੇ ਤਸਮੇ ਖੋਲ੍ਹਦਿਆਂ ਮੈਂ ਸੋਚਦਾ ਕਿ ਬਲਬੀਰ ਨਾਲ ਮੈਨੂੰ ਐਡਾ ਰੁੱਖਾ ਵਤੀਰਾ ਨਹੀਂ ਸੀ ਰੱਖਣਾ ਚਾਹੀਦਾ।
ਆਖਰ ਸ਼ਿਸ਼ਟਾਚਾਰ ਦਾ ਕੋਈ ਤਕਾਜ਼ਾ ਹੁੰਦਾ ਹੈ। ਕੋਈ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਵੇ, ਤੁਸੀਂ ਉਸ ਨੂੰ ਖੁੱਲ੍ਹ ਕੇ ਮਿਲਣ ਦਾ ਅਭਿਨੈ ਵੀ ਨਾ ਕਰੋ, ਇਹ ਕਿੱਥੋਂ ਦੀ ਸਮਝ ਹੈ? ਫੇਰ ਖਿਆਲ ਆਉਂਦਾ ਕਿ ਮੈਂ ਉਸ ਨਾਲ ਜ਼ਰੂਰ ਖੁੱਲ੍ਹ ਕੇ ਗੱਲ ਕਰਦਾ, ਉਸ ਨੂੰ ਆਪਣੀ ਗਲਵੱਕੜੀ ਅੰਦਰ ਵੀ ਘੁੱਟਦਾ, ਉਸ ਨੂੰ ਧੁਰ ਅੰਦਰ ਆਪਣੇ ਬੈੱਡ ਤੱਕ ਵੀ ਲੈ ਜਾਂਦਾ ਤੇ ਹੋ ਸਕਦਾ ਸੀ ਉਸ ਨਾਲ ਇੱਕ ਦੋ ਪੈਗ ਡਿਪਲੋਮੇਟ ਦੇ ਵੀ ਸਾਂਝੇ ਕਰਦਾ। ਪਰ ਇਹ ਸਾਰਾ ਕੁਝ ਤਾਂ ਹੀ ਹੋ ਸਕਦਾ ਸੀ ਉਹ ਮੇਰਾ ਭਰਾ ਨਾ ਹੁੰਦਾ ਤੇ ਪਿੰਡੋਂ ਨਾ ਆਇਆ ਹੁੰਦਾ। ਕੋਈ ਅਜਨਬੀ ਹੁੰਦਾ ਤਾਂ ਇਹ ਸਾਰਾ ਕੁਝ ਹੋ ਸਕਦਾ ਸੀ, ਪਰ ਭਰਾਵਾਂ ਤੇ ਰਿਸ਼ਤੇਦਾਰਾਂ ਨਾਲ ਤਾਂ ਇੱਕ ਵਿੱਥ ਉੱਪਰ ਖਲੋ ਕੇ ਹੀ ਗੱਲ ਕਰਨੀ ਚਾਹੀਦੀ ਹੈ। ਬਲਬੀਰ ਜਦੋਂ ਵੀ ਆਉਂਦਾ ਤਾਂ ਮੈਨੂੰ ਇੰਜ ਜਾਪਣ ਲੱਗ ਪੈਂਦਾ ਜਿਵੇਂ ਸਾਰਾ ਪਿੰਡ ਹੀ ਉਸ ਦੇ ਨਾਲ ਤੁਰ ਆਇਆ ਹੋਵੇ। ਇਹ ਪਿੰਡ ਹੀ ਤਾਂ ਸੀ ਜਿਸ ਤੋਂ ਮੈਂ ਖਹਿੜਾ ਛਡਾਉਣਾ ਚਾਹੁੰਦਾ ਹਾਂ, ਦੂਰ ਭੱਜ ਜਾਣਾ ਚਾਹੁੰਦਾ, ਬੇਬੇ, ਬਾਪੂ, ਪ੍ਰੀਤੋ ਅਤੇ ਨਸੀਬੋ ਤੋਂ ਦੂਰ ਨਿਕਲ ਜਾਣਾ ਚਾਹੁੰਦਾ। ਉਂਝ ਉਹ ਮੇਰੇ ਲਈ ਕੋਈ ਓਪਰੇ ਤਾਂ ਨਹੀਂ ਸਨ। ਬੇਬੇ ਨੇ ਮੈਨੂੰ ਜੰਮਿਆ, ਪਾਲਿਆ ਪੋਸਿਆ, ਬਾਪੂ ਨੇ ਜ਼ਮੀਨ ਗਹਿਣੇ ਧਰ ਕੇ ਵੀ ਮੈਨੂੰ ਪੜ੍ਹਾਇਆ। ਪ੍ਰੀਤੋ ਤੇ ਨਸੀਬੋ ਭਾਵੇਂ ਪੇਂਡੂ ਸਨ, ਅਨਪੜ੍ਹ ਸਨ, ਪਰ ਹੈ ਤਾਂ ਮੇਰਾ ਸਭ ਕੁਝ ਸਨ। ਪਤਨੀ ਤੇ ਧੀ ਨਾਲੋਂ ਟੁੱਟ ਕੇ ਕੋਈ ਕਿੱਦਾਂ ਰਹਿ ਸਕਦਾ ਹੈ? ਮੈਂ ਸੋਚਦਾ ਆਦਮੀ ਮਿਹਨਤ ਕਰਕੇ ਪੜ੍ਹ ਲਿਖ ਕੇ ਆਪਣਾ ਕੈਰੀਅਰ ਤਾਂ ਬਣਾ ਸਕਦਾ ਹੈ, ਪਰ ਰਿਸ਼ਤੇਦਾਰ ਤਾਂ ਉਹੀ ਰਹਿੰਦੇ ਨੇ। ਮੈਂ ਤਾਂ ਰਿਸ਼ਤੇਦਾਰ ਵੀ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਹੀ ਸ਼ਹਿਰ ਵਿੱਚ ਹੋਰ ਵਿਆਹ ਕਰਵਾਇਆ ਰੱਤੀ ਨਾਲ। ਕਿੰਨੀ ਮਾਡਰਨ ਹੈ ਰੱਤੀ। ਰੱਤੀ ਤੇ ਉਸ ਦੇ ਡੈਡੀ ਮੇਜਰ ਸਾਹਿਬ, ਮੇਰੀ ਕਿੰਨੀ ਮਦਦ ਕੀਤੀ ਹੈ ਉਹਨਾਂ ਨੇ। ਮੈਂ ਜੋ ਕੁਝ ਵੀ ਹਾਂ ਉਹਨਾਂ ਦੀ ਬਦੌਲਤ ਹੀ ਤਾਂ ਹਾਂ। ਆਦਮੀ ਨੂੰ ਸੁਸਾਇਟੀ ਵਿੱਚ ਵਿਚਰਨ ਲਈ ਕਿੰਨਾ ਕੁਝ ਕਰਨਾ ਪੈਂਦਾ ਹੈ। ਮੈਂ ਸੋਚਦਾ ਸ਼ੁਕਰ ਹੈ ਰੱਤੀ ਤੇ ਮੇਜਰ ਸਾਹਿਬ ਕਲੱਬ ਗਏ ਹੋਏ ਨੇ, ਨਹੀਂ ਤਾਂ ਬਲਬੀਰ ਨੂੰ ਵੇਖ ਕੇ ਰੱਤੀ ਨੇ ਤਾਂ ਉਂਝ ਹੀ ਖਫਾ ਹੋ ਜਾਣਾ ਸੀ। ਰੱਤੀ ਨਹੀਂ ਸੀ ਚਾਹੁੰਦੀ ਕਿ ਪਿੰਡੋਂ ਕੋਈ ਵੀ ਆ ਕੇ ਸੰਗਮਰਮਰ ਦੀ ਕੋਠੀ ਵਿੱਚ ਗੰਦ ਖਿਲਾਰੇ। ਸੋਫੇ ਵਾਲੀ ਕੁਰਸੀ ਉੱਪਰ ਮੈਂ ਬਲਬੀਰ ਕੋਲ ਹੀ ਬੈਠ ਜਾਂਦਾ। ਉਹ ਸ਼ਾਇਦ ਹੁਣ ਤੱਕ ਮੇਰੀ ਮਨੋਸਥਿਤੀ ਨੂੰ ਸਮਝ ਚੁੱਕਿਆ ਹੈ। ਸੋਫੇ ਉੱਪਰ ਪਾਸਾ ਪਰਤਦਿਆਂ ਉਹ ਆਖਦਾ ਹੈ, ਬਾਪੂ ਬਹੁਤ ਬਿਮਾਰ ਹੈ, ਅਤੇ ਇੰਨਾ ਕਹਿ ਕੇ ਇੱਕ ਠੰਡੀ ਜਿਹੀ ਆਹ ਭਰਦਾ। ਸੋਚਦਾ ਹਾਂ ਬਾਪੂ ਜ਼ਰੂਰ ਬਿਮਾਰ ਹੋਵੇਗਾ। ਦਮੇ ਦਾ ਮਰੀਜ਼ ਤਾਂ ਉਹ ਪਹਿਲਾਂ ਹੀ ਸੀ ਤੇ ਉੱਪਰੋਂ ਢਲਦੀ ਉਮਰ ਦੇ ਪਰਛਾਵੇਂ। ਬਾਪੂ ਦਾ ਮਾੜਚੂ ਜਿਹਾ ਸਰੀਰ ਮੇਰੀਆਂ ਅੱਖਾਂ ਅੱਗੇ ਘੁੰਮ ਜਾਂਦਾ। ਸਾਰੀ ਉਮਰ ਉਸਨੇ ਜੁੱਤੀ ਨਹੀਂ ਪਾਈ। ਕੁੜਤਾ ਪਜਾਮਾ ਵੀ ਜਿਹੜਾ ਮੈਂ ਦੇ ਆਇਆ ਸਾਂ ਕਿੰਨੇ ਹੀ ਵਰ੍ਹੇ ਹੰਢਾਉਂਦਾ ਰਿਹਾ ਸੀ ਤੇ ਹੁਣ ਵੀ ਸ਼ਾਇਦ ਉਹੀ ਪਹਿਨਦਾ ਹੋਵੇਗਾ।
ਬਾਪੂ ਨਾਲ ਮੇਰੀ ਸਾਂਝ ਕੁਝ ਵਧੇਰੇ ਰਹੀ ਹੈ। ਬਾਪੂ ਦੀਆਂ ਅੱਖਾਂ ਵਿੱਚ ਇੱਕ ਵਿਸ਼ੇਸ਼ ਪ੍ਰਕਾਰ ਦੀ ਖਿੱਚ ਸੀ, ਜਿਹੜੀ ਸਦਾ ਹੀ ਮੈਨੂੰ ਆਪਣੇ ਵੱਲ ਖਿੱਚਦੀ ਰਹੀ ਹੈ। ਇਸੇ ਕਰਕੇ ਮੈਨੂੰ ਫਰਾਇਡ ਦੀ ਇਡੀਪਸ ਵਾਲੀ ਥਿਉਰੀ ਹਮੇਸ਼ਾ ਗਲਤ ਜਾਪਦੀ ਰਹੀ ਸੀ। ਪਰ ਹੁਣ ਬਲਬੀਰ ਨੇ ਕਿਹਾ ਸੀ ਭਈ ਬਾਪੂ ਬਿਮਾਰ ਹੈ, ਤਾਂ ਮੈਨੂੰ ਇਹ ਸਮਝਣ ਲਈ ਦੇਰ ਨਾ ਲੱਗੀ ਕਿ ਬਾਪੂ ਦਾ ਅੰਤਮ ਸਮਾਂ ਹੁਣ ਨੇੜੇ ਹੈ। ਮੈਨੂੰ ਯਾਦ ਆਏ ਉਹ ਦਿਨ ਜਦੋਂ ਬਾਪੂ ਨੂੰ ਮੈਂ ਪਾਣੀ ਲਾਉਂਦਿਆਂ ਵੇਖਦਾ ਸਾਂ। ਦਸੰਬਰ ਦੀ ਲੋਹੜੇ ਦੀ ਸਰਦੀ ਵਿੱਚ ਮੋਢੇ ਉੱਪਰ ਕਹੀ ਰੱਖ ਕੇ ਤੇਜ਼ ਵਗਦੇ ਪਾਣੀ ਦੇ ਖਾਲੇ ਵਿੱਚ ਖੜਾ ਉਹ ਮੈਨੂੰ ਕੋਈ ਤਪਸਵੀ ਜਾਪਦਾ। ਉਸ ਦੇ ਅੱਟਣਾਂ ਭਰੇ ਹੱਥਾਂ ਵਿੱਚੋਂ ਮਿਲੇ ਪਿਆਰ ਨੂੰ ਮੈਂ ਕਿੱਦਾਂ ਭੁੱਲ ਸਕਦਾ ਹਾਂ? ਪਰ ਇਹ ਸਾਰਾ ਕੁਝ ਭੁਲਾਉਣਾ ਹੀ ਪਵੇਗਾ। ਨਵੀਂ ਦੁਨੀਆ ਵਸਾਉਣ ਲਈ ਪੁਰਾਣੀ ਦਾ ਢਹਿਣਾ ਜ਼ਰੂਰੀ ਹੈ। ਵੀਰੇ, ਜੇ ਬਾਪੂ ਬਿਮਾਰ ਹੈ ਤਾਂ ਮੈਂ ਚੈੱਕ ਕੱਟ ਦਿੰਦਾ, ਕਿਸੇ ਚੰਗੇ ਜਿਹੇ ਡਾਕਟਰ ਤੋਂ ਇਲਾਜ ਕਰਾਓ। ਮੈਂ ਸਮਝਦਾ ਭਈ ਚੈੱਕ ਕੱਟ ਦੇਣ ਨਾਲ ਜਿਵੇਂ ਸਾਰੇ ਮਸਲੇ ਹੱਲ ਹੋ ਜਾਣਗੇ ਅਤੇ ਮੈਂ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਜਾਵਾਂਗਾ। ਪਰ ਇਸ ਵਾਰ ਸ਼ਾਇਦ ਬਾਪੂ ਬਚ ਨਾ ਸਕੇ। ਉਸ ਨੇ ਕਿਹਾ, ਇੱਕ ਵਾਰ ਆ ਕੇ ਮਿਲੋ। ਬਲਬੀਰ ਬੜੀ ਅਧੀਨਗੀ ਜਿਹੀ ਨਾਲ ਕਹਿੰਦਾ ਹੈ। ਬੇਬੇ ਨੇ ਵੀ ਕਿਹਾ, ਜੇ ਇੱਕ ਵਾਰ ਆ ਜੇ ਤਾਂ ਨਸੀਬੋ ਦਾ ਰਿਸ਼ਤਾ ਹੀ ਤੈਅ ਕਰ ਦਈਏ। ਨਸੀਬੋ ਦਾ ਖਿਆਲ ਆਉਂਦਿਆਂ ਹੀ ਮਹਿਸੂਸ ਕਰਦਾ ਹਾਂ ਕਿ ਮੈਂ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਹਾਂ। ਪ੍ਰੀਤੋ ਵਿਚਾਰੀ ਨੇ ਤਾਂ ਦੁੱਖ ਭੋਗਣਾ ਹੀ ਸੀ, ਉਸ ਨਾਲ ਨਸੀਬੋ ਨੂੰ ਕਿਹੜੇ ਗੁਨਾਹ ਦੀ ਸਜ਼ਾ ਮੈਂ ਦਿੱਤੀ ਹੈ? ਨਸੀਬੋ ਦਾ ਕੀ ਕਸੂਰ ਸੀ? ਇਹੀ ਕਿ ਉਹ ਮੇਰੀ ਤੇ ਪ੍ਰੀਤੋ ਦੀ ਔਲਾਦ ਸੀ। ਮੇਰੀ ਬੱਚੀ ਨਸੀਬੋ, ਮੇਰੀ ਗਲਤੀ, ਮੇਰੇ ਸਵਾਰਥ ਕਾਰਨ ਹੀ ਉਸ ਦੀ ਪੜ੍ਹਾਈ ਵੀ ਜਾਰੀ ਨਾ ਰਹਿ ਸਕੀ। ਪਿੰਡ ਦੀ ਇੱਕ ਅਨਪੜ੍ਹ ਕੁੜੀ, ਅਜਿਹੀ ਧੀ ਦੇ ਲਈ ਸਾਕ ਵੀ ਤਾਂ ਉਹੋ ਜਿਹਾ ਹੀ ਜੁੜੇਗਾ, ਸ਼ਾਇਦ ਅਨਪੜ੍ਹ, ਦਿਹਾੜੀਦਾਰ, ਗੁੱਲੀਕੜ। ਮੈਂ ਪਿੰਡੋਂ ਕਿਉਂ ਆਇਆ? ਠੀਕ ਹੈ, ਉੱਥੇ ਦੁੱਖ ਸਨ, ਤਕਲੀਫਾਂ ਸਨ, ਪਰੰਤੂ ਕਿੱਥੇ ਨਹੀਂ ਹੈ। ਇਹ ਭਾਂਜਵਾਦ ਤਾਂ ਠੀਕ ਨਹੀਂ। ਹਨੇਰੀ ਨੂੰ ਵੇਖ ਕੇ ਅਸੀਂ ਆਪਣੀ ਗਰਦਨ ਰੇਤੇ ਵਿੱਚ ਲੁਕਾ ਲਵਾਂਗੇ ਤਾਂ ਕਿ ਹਨੇਰੀ ਰੁਕ ਜਾਵੇਗੀ। ਬਲਬੀਰ ਮੇਰੇ ਵੱਲ ਇੰਜ ਦੇਖ ਰਿਹਾ ਸੀ ਜਿਵੇਂ ਮੇਰੇ ਉੱਥੇ ਚਲੇ ਜਾਣ ਨਾਲ ਹੀ ਸਭ ਕੁਝ ਠੀਕ ਹੋ ਜਾਵੇਗਾ, ਬੇਬੇ ਦੀ ਉਦਾਸੀ ਦੂਰ ਹੋ ਜਾਵੇਗੀ, ਪ੍ਰੀਤੋ ਨੂੰ ਆਪਣਾ ਪਤੀ ਮਿਲ ਜਾਵੇਗਾ, ਮੇਰੇ ਇੱਕ ਵਾਰ ਪਿੰਡ ਜਾਣ ਨਾਲ ਹੀ ਉਹਨਾਂ ਦੀ ਸਾਰੀ ਦੁਨੀਆ ਵਸ ਜਾਵੇਗੀ। ਪਰ ਜਿਹੜੀ ਦੁਨੀਆ ਮੈਂ ਇੱਥੇ ਵਸਾਈ ਸੀ, ਉਸ ਦਾ ਕੀ ਬਣੇਗਾ? ਮੇਰੀ ਅਫਸਰੀ, ਮੇਰੇ ਸ਼ਾਹੀ ਠਾਠ ਬਾਠ ਦਾ, ਰੱਤੀ ਦਾ ਤੇ ਮੇਜਰ ਸਾਹਿਬ ਦਾ।
ਮੈਂ ਵੇਖਦਾ ਹਾਂ ਮੇਜ਼ ਉੱਪਰ ਪਈ ਚਾਹ ਠੰਡੀ ਹੋ ਚੁੱਕੀ ਹੈ। ਚਾਹੁੰਦਾ ਹੋਇਆ ਵੀ ਮੈਂ ਉਸ ਨੂੰ ਚਾਹ ਪੀਣ ਲਈ ਨਹੀਂ ਕਹਿ ਸਕਦਾ। ਇੰਜ ਜਾਪ ਰਿਹਾ ਸੀ ਜਿਵੇਂ ਇਸ ਵਾਰ ਹਨੇਰੀ ਫੇਰ ਚੱਲ ਪਈ ਹੈ, ਤੇਜ਼ ਹਨੇਰੀ। ਇਸ ਹਨੇਰੀ ਤੋਂ ਕਿਵੇਂ ਬਚਿਆ ਜਾਵੇ? ਜੇ ਇੰਨੀ ਤੇਜ਼ ਵਗਦੀ ਰਹੀ ਤਾਂ ਕੋਠੀ ਦੇ ਸਾਰੇ ਸ਼ੀਸ਼ੇ ਤੋੜ ਸੁੱਟੇਗੀ। ਇਸ ਕੋਠੀ ਦਾ ਕੀ ਬਣੇਗਾ? ਮੇਰਾ ਕੀ ਬਣੇਗਾ? ਪਰ ਮੈਂ ਆਪਣੇ ਆਪ ਨੂੰ ਸੰਭਾਲਦਿਆਂ ਉਸ ਦੇ ਮੋਢੇ ਉੱਪਰ ਹੱਥ ਰੱਖ ਦਿੰਦਾ ਹਾਂ। ਵੀਰੇ, ਮੈਂ ਜ਼ਰੂਰ ਆਵਾਂਗਾ। ਇੰਜ ਕਰ, ਤੂੰ ਪੰਜ ਸੌ ਰੁਪਇਆ ਲੈ ਜਾ, ਘਰ ਵਿੱਚ ਕੰਮ ਆਵੇਗਾ। ਆਪ ਜਿਵੇਂ ਮੈਂ ਖੰਭ ਛਡਾਉਣਾ ਚਾਹੁੰਦਾ ਹੋਵਾਂ। ਪੰਜ ਸੌ ਰੁਪਈਆ ਉਹ ਇੱਕ ਝਪਟ ਮਾਰ ਕੇ ਖੋਹ ਲੈਂਦਾ ਹੈ। ਉਸ ਦੀ ਹਰਕਤ ਮੈਨੂੰ ਕੋਈ ਬਹੁਤੀ ਚੰਗੀ ਨਹੀਂ ਲੱਗਦੀ, ਪਰ ਅੰਦਰੋਂ ਅੰਦਰੀ ਮੈਂ ਖੁਸ਼ ਹਾਂ ਭਈ ਜੇ ਪੈਸਿਆਂ ਨਾਲ ਹੀ ਖਹਿੜਾ ਛੁੱਟ ਸਕੇ। ਰੱਤੀ ਨਾਲ ਮੇਰੇ ਸਬੰਧ ਅਜੀਬ ਜਿਹੇ ਬਣਦੇ ਜਾ ਰਹੇ ਨੇ। ਪਤੀ ਪਤਨੀ ਦਾ ਰਿਸ਼ਤਾ ਇੰਨਾ ਦੂਰ ਦਾ ਵੀ ਹੋ ਸਕਦਾ ਹੈ, ਸ਼ਾਇਦ ਅੰਦਾਜ਼ਾ ਨਾ ਲਗਾਇਆ ਜਾ ਸਕੇ। ਸਾਡੇ ਸਬੰਧਾਂ ਵਿੱਚ ਇੱਕ ਤਣਾਅ ਜਿਹਾ ਆ ਗਿਆ। ਜਦੋਂ ਵੀ ਅਸੀਂ ਇੱਕ ਦੂਜੇ ਦੇ ਨੇੜੇ ਹੁੰਦੇ, ਕੋਈ ਗੱਲ ਨਾ ਕਰਦੇ। ਸਮਾਂ ਬੋਝਲ ਜਿਹਾ ਹੋ ਜਾਂਦਾ, ਜਿਵੇਂ ਕਿਤੇ ਰੁਕ ਗਿਆ ਹੋਵੇ। ਅਸਲ ਵਿੱਚ ਮੇਜਰ ਸਾਹਿਬ ਨਾਲ ਉਸ ਦਾ ਤੁਰਨਾ ਫਿਰਨਾ ਮੈਨੂੰ ਚੰਗਾ ਨਹੀਂ ਸੀ ਲੱਗਦਾ। ਉਸ ਦਿਨ ਜਦੋਂ ਕਲੱਬ ਤੋਂ ਲੇਟ ਆਏ ਤਾਂ ਮੈਥੋਂ ਰਿਹਾ ਨਾ ਗਿਆ। ਰੱਤੀ, ਇੰਨੀ ਦੇਰ ਤੱਕ ਕਲੱਬ ਰਹਿਣਾ ਮੈਨੂੰ ਪਸੰਦ ਨਹੀਂ। ਤੁਸੀਂ ਟਾਈਮ ਸਿਰ ਘਰ ਆਉਣ ਦੀ ਆਦਤ ਪਾਓ। ਮੇਰੀ ਇਸ ਗੱਲ ਉੱਪਰ ਜਿਵੇਂ ਉਹ ਤਿਲਮਿਲਾ ਗਈ ਹੋਵੇ। ਮੈਨੂੰ ਸਭ ਪਤਾ ਹੈ, ਤੁਸੀਂ ਮੇਰੀ ਤੇ ਡੈਡੀ ਦੀ ਫਰੈਂਡਸ਼ਿਪ ਤੇ ਜੈਲਸੀ ਫੀਲ ਕਰਦੇ ਹੋ। ਅਤੇ ਇੰਨਾ ਕਹਿ ਕੇ ਉਹ ਇੱਕ ਕਾਹਲ ਜਿਹੀ ਨਾਲ ਬਾਥਰੂਮ ਵੱਲ ਚਲੀ ਗਈ। ਮੇਜਰ ਸਾਹਿਬ ਮੇਰੇ ਕੋਲ ਹੀ ਬੈਠੇ ਸਿਗਾਰ ਪੀਂਦੇ ਰਹੇ, ਪਰ ਬੋਲੇ ਕੁਝ ਨਹੀਂ। ਮੈਂ ਸੋਚਿਆ, ਰੱਤੀ ਸ਼ਾਇਦ ਹੁਣ ਮੇਰੇ ਨਾਲ ਕੋਈ ਬਹੁਤੀ ਖੁਸ਼ ਜ਼ਿੰਦਗੀ ਨਹੀਂ ਸੀ ਬਤੀਤ ਕਰ ਰਹੀ। ਇੱਕ ਦੋ ਵਾਰ ਪਹਿਲਾਂ ਵੀ ਅਜਿਹੀ ਅਸੰਤੁਲਨ ਵਾਲੀ ਸਥਿਤੀ ਪੈਦਾ ਹੋਈ, ਝੱਲੀ, ਪਰ ਮੈਂ ਗੱਲ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਸਦਾ ਹੀ ਟਾਲਦਾ ਰਿਹਾ। ਉਸ ਦਿਨ ਗੱਲਬਾਤ ਦੌਰਾਨ ਮੇਰਾ ਤੇ ਮੇਜਰ ਸਾਹਿਬ ਦਾ ਤਕਰਾਰ ਵੀ ਪੈਦਾ ਹੋ ਗਿਆ। ਗੱਲਾਂ ਤਾਂ ਬੜੀਆਂ ਹਲਕੀਆਂ ਫੁਲਕੀਆਂ ਚੱਲ ਰਹੀਆਂ ਸਨ, ਪਰ ਗੱਲਾਂ-ਗੱਲਾਂ ਵਿੱਚ ਹੀ ਭਾਰਤੀ ਸੱਭਿਆਚਾਰ ਬਾਰੇ ਵਿਸ਼ਾ ਛੂਹਿਆ ਗਿਆ। ਮੇਜਰ ਸਾਹਿਬ ਨੇ ਆਪਣੀਆਂ ਭੂਰੀਆਂ ਮੁੱਛਾਂ ਵਿੱਚੋਂ ਮੁਸਕਰਾਉਂਦਿਆਂ ਕਿਹਾ ਸੀ, ਇੰਡੀਆ ਕੇ ਲੋਗ ਦੋ ਸਾਲ ਪਿੱਛੇ ਹੈਂ, ये तो भेड़ों ਬੱਕਰੀਆਂ ਸਾ ਜੀਵਨ ਜੀ ਰਹੇ ਹੈਂ। ਜੇ ਗੱਲਬਾਤ ਇੱਥੋਂ ਤੱਕ ਹੀ ਸੀਮਤ ਰਹਿੰਦੀ ਤਾਂ ਸ਼ਾਇਦ ਮੈਂ ਕੁਝ ਨਾ ਕਹਿੰਦਾ, ਪਰੰਤੂ ਜਦੋਂ ਉਹਨਾਂ ਨੇ ਸਿਗਾਰ ਦਾ ਇੱਕ ਲੰਮਾ ਜਿਹਾ ਕਸ਼ ਖਿੱਚਦਿਆਂ ਆਖਿਆ, "ये ਬਲੱਡੀ ਬਾਸਟਰਡ ਗਾਂਵ ਵਾਲੇ ਤੋ ਜੰਗਲੀ ਔਰ ਜਾਹਲ ਹੈ।" ਤਾਂ ਮੈਨੂੰ ਇੰਜ ਜਾਪਿਆ ਭਈ ਇਹ ਮੇਰੇ ਉੱਪਰ ਸਿੱਧਾ ਹਮਲਾ ਹੈ। ਉਹਨਾਂ ਨੇ ਇਹ ਸ਼ਬਦ ਕੁਝ ਅਜਿਹੇ ਅੰਦਾਜ਼ ਵਿੱਚ ਤੇ ਟੋਨ ਵਿੱਚ ਕਹੇ ਕਿ ਮੈਨੂੰ ਇਹ ਸਮਝਦਿਆਂ ਦੇਰ ਨਾ ਲੱਗੀ ਕਿ ਉਹਨਾਂ ਦੇ ਮਨ ਵਿੱਚ ਮੇਰੇ ਬਾਰੇ ਕਿੰਨੀ ਨਫ਼ਰਤ, ਕਿੰਨਾ ਤਿਰਸਕਾਰ ਸੀ। ਉਹਨਾਂ ਨੇ ਗਾਲ ਵਰਗੀ ਗੱਲ ਕੇਵਲ ਮੈਨੂੰ ਹੀ ਨਹੀਂ, ਸਗੋਂ ਮੇਰੇ ਵੱਡੇ ਵਡੇਰਿਆਂ ਬਾਰੇ ਕਹੀ ਸੀ। ਉਦੋਂ ਮੈਂ ਪਹਿਲੀ ਵਾਰ ਮਹਿਸੂਸ ਕੀਤਾ ਸੀ ਕਿ ਮੇਰੀ ਸਹੀ ਜਗ੍ਹਾ ਇੱਥੇ ਨਹੀਂ, ਉਸੇ ਪਿੰਡ ਵਿੱਚ ਹੈ, ਬੇਬੇ, ਬਾਪੂ, ਪ੍ਰੀਤੋ ਤੇ ਨਸੀਬੋ ਕੋਲ। ਉਸ ਦਿਨ ਤੋਂ ਹੀ ਮੇਰੇ ਰੱਤੀ ਤੇ ਮੇਜਰ ਸਾਹਿਬ ਦੇ ਵਿਚਕਾਰ ਇੱਕ ਖਾਈ ਜਿਹੀ ਪੈਦਾ ਹੋ ਗਈ ਸੀ। ਉਸੇ ਦਿਨ ਤੋਂ ਬਾਅਦ ਮੈਂ ਚੇਤਨ ਰੂਪ ਵਿੱਚ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਲੋਕ ਜਾਣਬੁੱਝ ਕੇ ਮੈਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਹ ਉਹਨਾਂ ਠੀਕ ਹੀ ਕਿਹਾ ਸੀ, ਪਰ ਉਹਨਾਂ ਦੀਆਂ ਗੱਲਾਂ ਤੋਂ ਇਹ ਸਾਫ਼ ਝਲਕ ਪੈਂਦੀ ਸੀ ਭਈ ਇਹ ਕੋਠੀ, ਫਰਨੀਚਰ ਤੇ ਮੇਰੀ ਅਫਸਰੀ ਉਹਨਾਂ ਦੀ ਬਦੌਲਤ ਸੀ। ਮੈਂ ਜਿਵੇਂ ਇੱਕ ਵਾਰ ਫੇਰ ਇਸ ਘਰ ਵਿੱਚ, ਇਸ ਦੁਨੀਆ ਵਿੱਚ ਇਕੱਲਾ ਰਹਿ ਗਿਆ ਹੋਵਾਂ। ਪੜ੍ਹ ਲਿਖ ਕੇ ਮਨੁੱਖ ਆਪਣੀ ਵੇਸ਼ਭੂਸ਼ਾ ਤਾਂ ਬਦਲ ਸਕਦਾ ਹੈ, ਮਿਹਨਤ ਕਰਕੇ ਅਤੇ ਦੁਨਿਆਵੀ ਰਾਹਾਂ ਉੱਪਰ ਚੱਲ ਕੇ ਚੰਗੀ ਪਦਵੀ ਤਾਂ ਪ੍ਰਾਪਤ ਕਰ ਸਕਦਾ ਹੈ, ਪਰ ਆਪਣੇ ਸੰਸਕਾਰਾਂ ਤੋਂ ਖਹਿੜਾ ਨਹੀਂ ਛੁਡਵਾ ਸਕਦਾ। ਆਖਰ ਮੈਂ ਇੱਕ ਪੇਂਡੂ ਤਰਖਾਣ ਦਾ ਪੁੱਤਰ ਹੀ ਤਾਂ ਹਾਂ। ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਸੰਸਕਾਰ ਬਦਲ ਨਹੀਂ ਸਕਦੇ। ਬਾਪੂ, ਤੂੰ ਘਰ ਕਿਉਂ ਨਹੀਂ ਚੱਲਦਾ? ਮੇਰੇ ਦਫ਼ਤਰ ਵਿੱਚ ਮੇਰੇ ਬਿਲਕੁਲ ਸਾਹਮਣੇ ਬੈਠੀ ਨਸੀਬੋ ਦਾ ਇੱਕ ਸਧਾਰਨ ਜਿਹਾ ਸਵਾਲ ਜਿਵੇਂ ਮੇਰੀ ਆਤਮਾ ਨੂੰ ਧੁਰ ਅੰਦਰ ਤੱਕ ਵਲੂੰਧਰ ਜਿਹਾ ਗਿਆ ਏ। ਮੈਂ ਮੁਖੌਟਾ ਜਿਹਾ ਪਹਿਨਦਾ ਆਖਦਾ ਹਾਂ, ਨਹੀਂ ਬੇਟੇ, ਅਸਲ ਵਿੱਚ ਮੈਨੂੰ ਸਮਾਂ ਹੀ ਨਹੀਂ ਮਿਲਿਆ। ਤੇ ਫੇਰ ਮੈਂ ਮੂੰਹ ਦੂਸਰੇ ਪਾਸੇ ਕਰਕੇ ਕਹਿਣ ਦਾ ਯਤਨ ਕਰਦਾ, ਨਸੀਬੋ, ਹੁਣ ਮੈਂ ਜ਼ਰੂਰ ਆਵਾਂਗਾ। ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਮੈਂ ਤ੍ਰਿਸ਼ੰਕੂ ਵਾਂਗ ਕਿਉਂ ਲਟਕ ਰਿਹਾ। ਇੱਥੇ ਮੇਰੀ ਕੋਈ ਬਹੁਤੀ ਲੋੜ ਨਹੀਂ ਰਹੀ। ਘਰ ਵਿੱਚ ਮੈਨੂੰ ਟੌਮੀ ਤੋਂ ਵੱਧ ਕੁਝ ਨਹੀਂ ਸਮਝਿਆ ਜਾਂਦਾ। ਅਸਲ ਵਿੱਚ ਮੈਂ ਟੌਮੀ ਨਾਲ ਇੱਕ ਪ੍ਰਕਾਰ ਦੀ ਸਾਂਝ ਹੀ ਮਹਿਸੂਸ ਕਰਨ ਲੱਗ ਪਿਆ। ਉਸ ਵਿੱਚ ਤੇ ਮੇਰੇ ਵਿੱਚ ਫਰਕ ਹੀ ਕੀ ਹੈ? ਕੇਵਲ ਇੰਨਾ ਹੀ ਕਿ ਉਹ ਕੁੱਤੇ ਦੇ ਰੂਪ ਵਿੱਚ ਆਦਮੀ ਹੈ ਤੇ ਮੈਂ ਆਦਮੀ ਦੇ ਰੂਪ ਵਿੱਚ। ਮੈਂ ਨਸੀਬੋ ਵੱਲ ਵੇਖਦਾ। ਸਧਾਰਨ ਨਾਲੋਂ ਵੀ ਘਟੀਆ ਕੱਪੜਿਆਂ ਵਿੱਚ ਉਹ ਕਾਫੀ ਚੁਸਤ ਜਾਪ ਰਹੀ ਹੈ। ਉਸ ਦੇ ਸਿਰ ਉੱਪਰ ਲਈ ਕਾਲੀ ਚੁੰਨੀ ਮੈਨੂੰ ਪ੍ਰੀਤੋ ਦੀ ਯਾਦ ਕਰਵਾ ਦਿੰਦੀ ਹੈ। ਪ੍ਰੀਤੋ ਹਮੇਸ਼ਾ ਕਾਲੇ ਰੰਗ ਦੀ ਚੁੰਨੀ ਤਾਂ ਲਿਆ ਕਰਦੀ ਸੀ। ਮੈਨੂੰ ਪੂਰੀ ਤਰ੍ਹਾਂ ਯਾਦ ਹੈ ਜਦੋਂ ਨਸੀਬੋ ਦੇ ਹੋਣ ਤੋਂ ਇੱਕਦਮ ਬਾਅਦ ਹੀ ਉਹ ਗਰਭਵਤੀ ਹੋ ਗਈ ਸੀ, ਜਦੋਂ ਉਸ ਨੂੰ ਸ਼ਹਿਰ ਦੀ ਡਿਸਪੈਂਸਰੀ ਵਿੱਚ ਅਬਾਰਸ਼ਨ ਲਈ ਲੈ ਕੇ ਗਿਆ ਸਾਂ ਤੇ ਉਸ ਦਿਨ ਵੀ ਉਸ ਨੇ ਆਮ ਦਿਨਾਂ ਵਾਂਗ ਕਾਲੀ ਚੁੰਨੀ ਲਈ ਹੋਈ ਸੀ। ਅਬਾਰਸ਼ਨ ਲਈ ਉਹ ਤਿਆਰ ਨਹੀਂ ਸੀ।
ਜਵਾਕ ਤਾਂ ਚੰਗੇ ਕਰਮਾਂ ਵਾਲਿਆਂ ਨੂੰ ਹੁੰਦੇ ਨੇ, ਮੈਂ ਇਹ ਕੰਮ ਨਹੀਂ ਕਰਾਉਣਾ, ਉਸਨੇ ਕਾਲੀ ਚੁੰਨੀ ਦੇ ਲੜ ਨਾਲ ਹੰਝੂ ਪੂੰਝਦਿਆਂ ਕਿਹਾ ਸੀ। ਮੈਂ ਕਿਸੇ ਵੀ ਕੀਮਤ ਉੱਪਰ ਹੋਰ ਬੱਚੇ ਲਈ ਤਿਆਰ ਨਹੀਂ ਸਾਂ। ਜਦੋਂ ਉਸ ਨੂੰ ਇਸ ਕੰਮ ਤੋਂ ਬਾਅਦ ਸਾਈਕਲ ਪਿੱਛੇ ਬਿਠਾ ਕੇ ਵਾਪਸ ਲਈ ਆ ਰਿਹਾ ਸਾਂ ਤਾਂ ਉਹ ਸਾਰੇ ਰਾਹ ਰੋਂਦੀ ਰਹੀ ਸੀ। ਪਰ ਇਸ ਦੇ ਉਲਟ ਸੱਤ ਸਾਲ ਬੀਤ ਜਾਣ ਤੋਂ ਬਾਅਦ ਵੀ ਰੱਤੀ ਨੂੰ ਕੁਝ ਨਹੀਂ ਸੀ ਹੋਇਆ। ਇਹ ਨਹੀਂ ਸੀ ਕਿ ਉਸ ਨੂੰ ਹੁੰਦਾ ਕੁਝ ਨਹੀਂ ਸੀ, ਪਰ ਉਹ ਮੇਰਾ ਬੱਚਾ ਜੰਮਣਾ ਨਹੀਂ ਸੀ ਚਾਹੁੰਦੀ। ਇਸ ਗੱਲ ਦਾ ਮੈਨੂੰ ਉਸ ਦਿਨ ਪਤਾ ਲੱਗਿਆ ਜਦੋਂ ਇੱਕ ਦਿਨ ਬੈੱਡ ਉੱਪਰ ਹੀ ਪਈ ਸੀ। ਰੱਤੀ ਡੀਅਰ, ਕੀ ਗੱਲ, ਮੂਡ ਕੁਛ ਠੀਕ ਨਹੀਂ? ਮੈਂ ਉਹਦੇ ਕੋਲ ਹੀ ਬੈਠਦਿਆਂ ਪੁੱਛਿਆ। ਕੁਛ ਨਹੀਂ, ਡੀਐਨਸੀ ਕਰਕੇ ਵੀਕ ਜਿਹੀ ਹੋ ਗਈ ਹਾਂ, ਉਸਨੇ ਸੰਖੇਪ ਜਿਹਾ ਜਵਾਬ ਦਿੱਤਾ ਸੀ। ਇਹ ਗੱਲ ਤਾਂ ਸਪਸ਼ਟ ਹੋ ਚੁੱਕੀ ਸੀ ਕਿ ਉਹ ਬੱਚਾ ਨਹੀਂ ਚਾਹੁੰਦੀ, ਪਰ ਕਿਉਂ ਨਹੀਂ ਚਾਹੁੰਦੀ ਇਸ ਬਾਰੇ ਮੈਨੂੰ ਕੁਝ ਪਤਾ ਨਹੀਂ ਸੀ ਲੱਗ ਰਿਹਾ। ਨਸੀਬੋ ਦੇ ਸਾਹਮਣੇ ਬੈਠਦਿਆਂ ਵੀ ਮੈਂ ਕੀ ਊਲ ਜਲੂਲ ਜਿਹੀਆਂ ਸੋਚਾਂ ਸੋਚਦਾ ਚੱਲਿਆ ਜਾ ਰਿਹਾ। ਸਾਹਿਬ, ਚਾਏ ਭੇਜਾਂ? ਮਿਸਟਰ ਸ਼ਰਮਾ ਪੀਏ ਨਸੀਬੋ ਵੱਲ ਕੁਣੱਖੀ ਨਜ਼ਰ ਨਾਲ ਵੇਖਦਿਆਂ ਆਖਦਾ ਹੈ। ਨਸੀਬੋ ਨੂੰ ਇਸ ਦਫ਼ਤਰੀ ਕੁਰਸੀ ਉੱਪਰ ਬੈਠਿਆਂ ਵੇਖ ਕੇ ਉਸ ਨੂੰ ਹੈਰਾਨੀ ਹੁੰਦੀ ਹੈ। हाँ हाँ शर्मा साहब, चाय तो भेजो, गांव से हमारे सर्वेंट्स की बिटिया आई है, चाय तो पिलानी चाहिए, ਮੈਂ ਆਖਦਾ। ਸ਼ਰਮਾ ਚਲਿਆ ਜਾਂਦਾ ਹੈ ਤਾਂ ਨਸੀਬੋ ਪੁੱਛਦੀ ਹੈ, ਸਰਵੈਂਟਸ ਕੀ ਹੁੰਦਾ ਬਾਪੂ? ਮੈਂ ਸੋਚਦਾ ਕਿ ਆਪਣੀ ਬੇਟੀ, ਆਪਣੀ ਹੀ ਧੀ ਨੂੰ ਸਰਵੈਂਟਸ ਕੀ ਬਿਟੀਆ ਕਹਿ ਦਿੱਤਾ। ਕਿੰਨਾ ਖੁਦਗਰਜ਼ ਹੋ ਗਿਆ ਹਾਂ, ਮੈਨੂੰ ਕੀ ਹੋ ਗਿਆ? ਉਸਦੇ ਕੱਪੜੇ ਮਾਡਰਨ ਨਹੀਂ, ਪਰ ਹੈ ਤਾਂ ਮੇਰਾ ਹੀ ਖੂਨ। ਮੇਰੀ ਵਾਸਤਵਿਕਤਾ ਤਾਂ ਨਸੀਬੋ ਹੀ ਹੈ। ਆਖਰ ਮੈਂ ਕਿੰਨੀ ਦੇਰ ਤੱਕ ਅਸਲੀਅਤ ਤੋਂ ਬਚਦਾ ਫਿਰਦਾ ਰਹਾਂਗਾ? ਪਰ ਜੇ ਇਸ ਅਸਲੀਅਤ ਦਾ ਸ਼ਰਮਾ ਜਾਂ ਦਫ਼ਤਰ ਦੇ ਕਿਸੇ ਹੋਰ ਬੰਦੇ ਨੂੰ ਪਤਾ ਲੱਗ ਜਾਂਦਾ ਤਾਂ ਮੇਰੀ ਪੋਜੀਸ਼ਨ ਤਾਂ ਉੱਕਾ ਹੀ ਖਤਮ ਹੋ ਜਾਣੀ ਸੀ। ਬੇਟੇ, ਤੈਨੂੰ ਇੱਥੇ ਨਹੀਂ ਸੀ ਆਉਣਾ ਚਾਹੀਦਾ, ਮੈਂ ਫਾਈਲ ਫਰੋਲਦਿਆਂ ਕਹਿੰਦਾ ਹਾਂ। ਹਾਂ ਸੱਚ, ਤੈਨੂੰ ਮੇਰੇ ਦਫ਼ਤਰ ਦਾ ਕਿਵੇਂ ਪਤਾ ਲੱਗਿਆ? ਚਾਚਾ ਜੀ ਮੇਰੇ ਨਾਲ ਆਏ ਨੇ, ਉਹੀ ਮੈਨੂੰ ਇੱਥੇ ਛੱਡ ਗਏ ਨੇ। ਚਾਹ ਦੀ ਘੁੱਟ ਭਰਦਿਆਂ ਉਹ ਆਖਦੀ ਹੈ, ਬਾਪੂ, ਚਾਚੀ ਤੈਨੂੰ ਬਹੁਤ ਯਾਦ ਕਰਦੀ ਹੈ। ਮੈਂ ਜਾਣਦਾ ਹਾਂ, ਚਾਚੀ ਉਹ ਪ੍ਰੀਤੋ ਨੂੰ ਹੀ ਕਿਹਾ ਕਰਦੀ ਹੈ। ਉਸ ਦਾ ਮੈਨੂੰ ਬਾਪੂ ਕਹਿਣਾ ਬੁਰਾ ਵੀ ਲੱਗਦਾ ਹੈ ਤੇ ਚੰਗਾ ਵੀ। ਜੇ ਇਹੋ ਕੁੜੀ ਪੜ੍ਹੀ ਲਿਖੀ ਹੁੰਦੀ, ਮੈਨੂੰ ਡੈਡੀ ਜਾਂ ਪਾਪਾ ਆਖਦੀ, ਤਾਂ ਮੈਂ ਆਪਣੇ ਸਮਾਜ ਵਿੱਚ ਪੂਰੀ ਸ਼ਾਨ ਨਾਲ ਦੱਸ ਸਕਦਾ ਕਿ ਮੇਰੀ ਧੀ ਹੈ। ਫਿਰ ਇਸ ਦਾ ਨਾਂ ਨਸੀਬੋ ਨਾ ਹੋ ਕੇ ਕੁਝ ਹੋਰ ਹੁੰਦਾ, ਸ਼ਾਇਦ ਲੱਕੀ ਹੀ ਹੁੰਦਾ। ਪਰ ਸਾਰਾ ਕੁਝ ਮੇਰੇ ਮਨ ਦਾ ਵਹਿਮ ਭਰਮ ਹੀ ਤਾਂ ਹੈ, ਅਸਲੀਅਤ ਤੋਂ ਪਰੇ ਭੱਜਣਾ। ਮੈਨੂੰ ਲੱਗਦਾ ਹੈ ਭਈ ਉਸ ਨੂੰ ਇੱਥੇ ਭੇਜਣ ਦੀ ਸਾਰੀ ਸਾਜ਼ਿਸ਼ ਬਲਵੀਰ ਦੀ ਘੜੀ ਹੋਈ ਹੈ।
ਅਸਲ ਵਿੱਚ ਜਦੋਂ ਤੋਂ ਬੇਬੇ ਬਾਪੂ ਨਹੀਂ ਰਹੇ ਤਾਂ ਬਲਬੀਰ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਹੈ ਕਿ ਇਹ ਮੇਰੇ ਕੋਲ ਜਾ ਕੇ ਰਹਿਣ, ਪਰ ਮੈਂ ਦਿਲੋਂ ਚਾਹੁੰਦਾ ਕਿ ਪ੍ਰੀਤੋ ਤੇ ਨਸੀਬੋ ਪਿੰਡ ਹੀ ਰਹਿਣ। ਬਲਬੀਰ ਨੇ ਮੇਰੇ ਹਿੱਸੇ ਦੀ ਪੈਲੀ ਤਾਂ ਸੰਭਾਲ ਹੀ ਲਈ ਹੈ, ਜੇ ਇਹਨਾਂ ਨੂੰ ਵੀ ਸੰਭਾਲ ਲਏ ਤਾਂ ਮੈਨੂੰ ਕੋਈ ਉਜਰ ਨਹੀਂ ਹੋਵੇਗਾ। ਪਰ ਮੈਨੂੰ ਪਤਾ ਕਿ ਉਹ ਏਦਾਂ ਨਹੀਂ ਕਰੇਗਾ, ਕਰ ਵੀ ਨਹੀਂ ਸਕੇਗਾ। ਲਛਮਣ ਵਾਂਗ ਜਤੀ ਸਤੀ ਜੋ ਹੋਇਆ। ਨਸੀਬੋ ਚਲੀ ਗਈ ਹੈ, ਪਰ ਖੜੇ ਪਾਣੀਆਂ ਵਿੱਚ ਇੱਕ ਕੰਕਰ ਸੁੱਟ ਕੇ ਹਲਚਲ ਜਿਹੀ ਮਚਾ ਗਈ। ਇਹ ਹਨੇਰੀ ਜਿਹੀ ਝੁਲਾ ਗਈ ਹੈ। ਕੋਠੀ ਪੁੱਜਦਾ ਹਾਂ ਤਾਂ ਵੇਖਦਾ ਹਾਂ ਮੇਜਰ ਸਾਹਿਬ ਬੈੱਡ ਉੱਪਰ ਲੇਟੇ ਹੋਏ ਨੇ ਤੇ ਰੱਤੀ ਡਰੈਸਿੰਗ ਟੇਬਲ ਸਾਹਮਣੇ ਬੈਠੀ ਵਾਲ ਸੈੱਟ ਕਰ ਰਹੀ ਹੈ। ਉਹ ਸ਼ਾਇਦ ਗੱਲਾਂ ਕਰ ਰਹੇ ਸਨ, ਪਰ ਮੇਰੇ ਅੰਦਰ ਆਉਣ ਕਰਕੇ ਚੁੱਪ ਹੋ ਗਏ ਨੇ। ਹੋ ਸਕਦਾ ਗੱਲਬਾਤ ਦਾ ਵਿਸ਼ਾ ਮੈਂ ਹੀ ਹੋਵਾਂ। ਰੱਤੀ ਨੇ ਨਜ਼ਰ ਭਰ ਕੇ ਮੇਰੇ ਵੱਲ ਵੇਖਿਆ ਤੇ ਫੇਰ ਆਪਣੇ ਕੰਮ ਵਿੱਚ ਰੁੱਝ ਗਈ। ਮੇਜਰ ਸਾਹਿਬ ਇੱਕ ਵਾਰ ਉੱਠ ਕੇ ਬੈਠੇ ਤੇ ਫੇਰ ਉੱਥੇ ਹੀ ਲੇਟ ਗਏ। ਮੈਂ ਸੋਚਦਾ ਮੇਜਰ ਸਾਹਿਬ ਅੱਗੇ ਤਾਂ ਕਦੇ ਬੈੱਡਰੂਮ ਤੱਕ ਨਹੀਂ ਸੀ ਆਏ, ਕਿਤੇ ਕੋਈ ਗੜਬੜ ਤਾਂ ਨਹੀਂ? ਪਰ ਫੇਰ ਮੈਂ ਆਪਣੇ ਆਪ ਨੂੰ ਕੋਸਦਾ ਹਾਂ। ਪਿਓ ਧੀ ਦੇ ਰਿਸ਼ਤੇ ਬਾਰੇ ਅਜਿਹਾ ਸੋਚਣਾ ਤਾਂ ਘੋਰ ਨੈਤਿਕ ਅਪਰਾਧ ਹੈ ਨਾ। ਮੈਨੂੰ ਆਪਣੇ ਆਪ ਉੱਪਰ ਗਲਾਨੀ ਜਿਹੀ ਹੋਣ ਲੱਗ ਪਈ। ਆਪਣੇ ਉੱਪਰ ਪਿਆ ਬੋਝ ਉਤਾਰਨ ਲਈ ਮੈਂ ਆਖਦਾ ਹਾਂ, ਅੱਜ ਨਸੀਬੋ ਆਈ ਸੀ, ਮੈਂ ਪਿੰਡ ਜਾਣ ਦਾ ਫੈਸਲਾ ਕਰ ਲਿਆ। ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਮੇਰੇ ਇੰਨਾ ਕਹਿਣ ਤੇ ਵੀ ਉਹਨਾਂ ਉੱਪਰ ਕੋਈ ਵਿਸ਼ੇਸ਼ ਅਸਰ ਨਹੀਂ ਹੁੰਦਾ। ਫਿਰ ਵੀ ਆਪਣੇ ਆਪ ਤਸੱਲੀ ਦੇਣ ਵਜੋਂ ਆਖਦਾ, ਮੈਂ ਅੱਜ ਪਿੰਡ ਚਲਿਆ ਜਾਵਾਂਗਾ, ਮੈਂ ਫੈਸਲਾ ਕਰ ਲਿਆ। ਪਰ ਫਿਰ ਵੀ ਕੋਈ ਪ੍ਰਤੀਕਿਰਿਆ ਨਹੀਂ ਹੁੰਦੀ। ਇਸ ਤੋਂ ਸਾਫ਼ ਹੈ ਕਿ ਮੇਰੇ ਇੱਥੇ ਰਹਿਣ ਜਾਂ ਨਾ ਰਹਿਣ ਨਾਲ ਉਹਨਾਂ ਨੂੰ ਕੋਈ ਸਰੋਕਾਰ ਨਹੀਂ। ਅਜਿਹੀ ਸਥਿਤੀ ਵਿੱਚ ਇੱਥੇ ਰਹਿਣ ਦਾ ਕੀ ਲਾਭ? ਮੈਨੂੰ ਪਰਤ ਜਾਣਾ ਚਾਹੀਦਾ ਹੈ। ਪਿੰਡ ਵਿੱਚ ਕੋਈ ਮੈਨੂੰ ਆਪਣਾ ਕਹਿਣ ਸਮਝਣ ਵਾਲਾ ਤਾਂ ਹੋਵੇਗਾ। ਇੱਥੇ ਹੈ ਵੀ ਕੀ? ਮੇਰਾ ਅਹੰ ਤੇਜ਼ ਹੋ ਰਿਹਾ ਹੈ, ਮੇਰੀਆਂ ਨਸਾਂ ਤਣ ਰਹੀਆਂ ਨੇ। ਹੁਣ ਹੋਰ ਸਮਝੌਤਾ ਕਰਨਾ ਮੁਸ਼ਕਲ ਹੀ ਨਹੀਂ, ਸਗੋਂ ਅਸੰਭਵ ਵੀ ਹੈ। ਪਰੰਤੂ ਅਗਲੇ ਹੀ ਪਲ ਪਿੰਡ ਦੀ ਦਲਿੱਦਰਤਾ ਦਾ ਖਿਆਲ ਆਉਂਦਿਆਂ ਹੀ ਮੈਂ ਕੰਬ ਜਾਂਦਾ ਹਾਂ। ਪਿੰਡ ਵਿੱਚ ਤਾਂ ਹੁਣ ਮੈਂ ਸ਼ਾਇਦ ਕਦੇ ਵੀ ਨਾ ਸਮਾ ਸਕਾਂ। ਉੱਥੇ ਮੈਂ ਅਫਸਰ ਨਹੀਂ ਹੋਵਾਂਗਾ, ਸਗੋਂ ਜੀਤੇ ਕਾਰੀਗਰ ਦਾ ਮੁੰਡਾ ਹੋਵਾਂਗਾ। ਸ਼ਾਹੀ ਠਾਠ ਬਾਠ ਨਹੀਂ, ਬਲਕਿ ਉਹੀ ਸੌ ਸਾਲ ਪੁਰਾਣਾ ਕੱਚਾ ਘਰ ਹੋਵੇਗਾ। ਮੈਂ ਫੈਸਲਾ ਕਰ ਲੈਂਦਾ ਹਾਂ, ਮੈਨੂੰ ਭਾਵੁਕ ਨਹੀਂ ਹੋਣਾ ਚਾਹੀਦਾ। ਮੈਨੂੰ ਰੱਤੀ ਤੇ ਮੇਜਰ ਸਾਹਿਬ ਨਾਲ ਸਮਝੌਤਾ ਕਰ ਲੈਣਾ ਚਾਹੀਦਾ ਹੈ। ਠੀਕ ਹੈ, ਇੱਥੇ ਲੜਾਈ ਝਗੜਾ ਹੈ, ਪਰ ਅਜਿਹਾ ਕਿੱਥੇ ਨਹੀਂ, ਇਸ ਨੂੰ ਮਹਿਸੂਸ ਨਹੀਂ ਕਰਨਾ ਚਾਹੀਦਾ। ਅਤੇ ਮੈਂ ਬੈੱਡ ਉੱਪਰ ਹੀ ਮੇਜਰ ਸਾਹਿਬ ਕੋਲ ਬੈਠ ਜਾਂਦਾ ਹਾਂ ਤੇ ਆਪਣੇ ਬੂਟਾਂ ਦੇ ਤਸਮੇ ਖੋਲ੍ਹਣ ਲੱਗ ਜਾਂਦਾ ਹਾਂ।